ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਮਾਨਵਤਾ ਭਲਾਈ ਦੇ ਕਾਰਜਾਂ ਦੀ ਜਦੋਂ ਗੱਲ ਆਉਂਦੀ ਹੈ ਤਾਂ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਵੱਲੋਂ ਇੱਕ ਕਦਮ ਅੱਗੇ ਤੁਰ ਕੇ ਉਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ। ਜੇਕਰ ਅੱਜ ਵੀ ਮਾਨਵਤਾ ਭਲਾਈ ਦੇ ਕਾਰਜਾਂ ਦੀ ਗੱਲ ਕਰ ਲਈ ਜਾਵੇ ਤਾਂ ਅੱਜ ਵੀ ਗੁਰੂ ਹਰਸਹਾਏ ਹਲਕੇ ਦੇ ਪਿੰਡ ਮਲਕਜ਼ਾਦਾ ਵਿਖੇ ਮੌਜੂਦ ਹਾਂ। ਬਲਾਕ ਸੈਦੇ ਕੇ ਮੋਹਨ ਦੇ ਸ਼ਰਧਾਲੂ ਉੱਥੇ ਪਹੁੰਚੇ ਹੋਏ ਨੇ, ਜ਼ਿੰਮੇਵਾਰ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਇੱਕ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਉਹ ਵੀ ਸਾਡੀ ਭੈਣ ਲੜਕੀ ਦੇ ਵਿਆਹ ਤੇ, ਅਤੇ ਉਸ ਨੂੰ ਸਾਜੋ ਸਮਾਨ ਜਿਹੜੇ ਲੋੜ ਹੁੰਦੀ ਉਹ ਸਾਰਾ ਦਿੱਤਾ ਜਾ ਰਿਹਾ। ਜ਼ਿੰਮੇਵਾਰ ਭੈਣਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਸ਼ਾਹ ਸਤਨਾਮ ਜੀ ਗ੍ਰੀਨ ਐਜ਼ ਵੈਲਫੇਅਰ ਕਮੇਟੀ ਦੀਆਂ ਭੈਣਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਹੋਰ ਵੀ ਜ਼ਿੰਮੇਵਾਰ ਨੇ। ਗੱਲਬਾਤ ਕਰ ਲੈਂਦੇ ਹਾਂ ਅਤੇ ਜਾਣ ਲੈਂਦੇ ਹਾਂ ਕਿ ਕਿਹੜਾ ਕਿਹੜਾ ਸਮਾਨ ਇਹਨਾਂ ਵੱਲੋਂ ਇਸ ਲੋੜਵੰਦ ਪਰਿਵਾਰ ਨੂੰ ਦਿੱਤਾ ਜਾ ਰਿਹਾ। ਪਹਿਲਾਂ ਤਸਵੀਰਾਂ ਨੇ ਦਿਖਾ ਦਿੰਦੇ ਹਾਂ। ਸ਼ਾਹ ਸਤਨਾਮ ਜੀ ਗ੍ਰੀਨ ਐਜ਼ ਵੈਲਫੇਅਰ ਕਮੇਟੀ ਦੀਆਂ ਭੈਣਾਂ ਵੀ ਮੌਜੂਦ ਨੇ, ਬਾਈ ਵੀ ਮੌਜੂਦ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਸੇਵਾ ਕਾਰਜਾਂ ਨੂੰ ਲਗਾਤਾਰ ਹੀ ਨਿਭਾਉਂਦੇ ਰਹਿੰਦੇ ਨੇ ਤੇ ਅੱਜ ਫਿਰ ਇੱਥੇ ਆਪਦਾ ਜਿਹੜਾ ਸੇਵਾ ਕਾਰਜਾਂ ਨੂੰ ਲੈ ਕੇ ਪਹੁੰਚੇ ਨੇ। ਸਨਮਾਨ ਦੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਿੱਛੇ ਜਿਹੜੇ ਬੈੱਡ ਹੈਗਾ, ਗੱਦੇ ਹੈਗੇ ਨੇ, ਮੇਜ਼ ਹੈਗਾ ਅਤੇ ਇਸ ਤਰ੍ਹਾਂ ਦਾ ਹੋਰ ਅਲਮਾਰੀ ਹੈਗੀ, ਹੋਰ ਵੀ ਜਿਹੜਾ ਸਾਜੋ ਸਮਾਨ ਹੈਗਾ ਉਹ ਇੱਥੇ ਪਰਿਵਾਰ ਨੂੰ ਜਿਹੜੇ ਲੜਕੀ ਦੇ ਵਿਆਹ ਦੇ ਵਾਸਤੇ ਲੋੜ ਦਾ ਸਮਾਨ ਹੁੰਦਾ ਉਹ ਭਾਂਡੇ ਤੱਕ ਮੁਹੱਈਆ ਕਰਵਾਏ ਜਾ ਰਹੇ ਨੇ। ਸਾਡੇ ਨਾਲ ਭੈਣ ਮੌਜੂਦ ਨੇ। ਪਹਿਲਾਂ ਭੈਣ ਜੀ, ਅੱਗੇ ਵੀ ਸੇਵਾ ਕਾਰਜ ਤੁਸੀਂ ਜੁਟੇ ਹੋਏ ਹੋ, ਅੱਜ ਫੇਰ ਇੱਕ ਭੈਣ ਦੇ ਵਿਆਹ ਤੇ ਸਮਾਨ ਦੇਣ ਪਹੁੰਚੇ ਹੋ ਪਿੰਡ ਵਿੱਚ ਲੋੜਵੰਦ ਦੀ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪ੍ਰੇਰਨਾ ਨਾਲ ਚੱਲ ਰਹੀ ਮੁਹਿੰਮ ਬਲੈਸਿੰਗਸ ਦੇ ਤਹਿਤ ਅਸੀਂ ਇੱਕ ਬਹੁਤ ਹੀ ਜ਼ਰੂਰਤਮੰਦ ਭੈਣ, ਉਹਨਾਂ ਦੀ ਬੇਟੀ ਦੀ ਸ਼ਾਦੀ ਦੇ ਬਾਰੇ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੀਆਂ ਭੈਣਾਂ ਤੇ ਬਾਈਆਂ ਨੇ ਰਲ ਕੇ ਅੱਜ ਉਹਨਾਂ ਦੀ ਮਦਦ ਕੀਤੀ ਹੈ ਤੇ ਅਸੀਂ ਇਸ ਚੀਜ਼ ਵਾਸਤੇ ਆਪਣੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਨਸਾਨੀਅਤ ਦੇ ਕੰਮ ਕਰਨੇ ਸਿਖਾਏ ਤੇ ਇਸ ਕਾਬਿਲ ਬਣਾਇਆ ਕਿ ਅਸੀਂ ਕਿਸੇ ਵੀ ਜ਼ਰੂਰਤਮੰਦ ਦੀ ਮਦਦ ਕਰ ਸਕਦੇ ਹਾਂ। ਤੇ ਇਹ ਜਿਹੜਾ ਸਮਾਨ ਆ, ਇਹ ਬਲੈਸਿੰਗਸ ਮੁਹਿੰਮ ਦੇ ਤਹਿਤ ਹੀ ਅੱਜ ਦਿੱਤਾ ਜਾ ਰਿਹਾ ਜੀ। ਧੰਨ ਧੰਨ ਸਤਿਗੁਰ ਤੇਰੀ ਆਸਰਾ।
ਬਿਲਕੁਲ ਜੀ, ਬਲੈਸਿੰਗ ਮੁਹਿੰਮ ਦੇ ਤਹਿਤ ਇਹ ਸਾਜੋ ਸਮਾਨ ਜਿਹੜਾ ਉਸ ਲੋੜਵੰਦ ਪਰਿਵਾਰ ਨੂੰ ਭੈਣ ਦੀ ਸ਼ਾਦੀ ਤੇ ਦਿੱਤਾ ਜਾ ਰਿਹਾ ਹੈ। ਡੇਰਾ ਸੱਚਾ ਸੌਦਾ ਸ਼ੁਰੂ ਤੋਂ ਹੀ ਮਾਨਵਤਾ ਭਲਾਈ ਦੇ ਕੰਮਾਂ ਲਈ ਅੱਗੇ ਰਿਹਾ ਤੇ ਅੱਜ ਫਿਰ ਉਹੀ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਇੱਥੇ ਮਾਨਵਤਾ ਭਲਾਈ ਨੂੰ ਵਧਾਉਂਦੇ ਅੱਗੇ ਨਜ਼ਰ ਆ ਰਹੇ ਨੇ। ਬਲਾਕ ਪ੍ਰੇਮੀ ਸੇਵਕ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਅੱਜ ਫਿਰ ਉਹੀ ਮੁਹਿੰਮ ਮਾਨਵਤਾ ਭਲਾਈ ਦੀ ਤੇ ਪਹੁੰਚੇ ਇੱਥੇ ਡੇਰਾ ਸ਼ਰਧਾਲੂ, ਕਿਵੇਂ ਦੇਖਦੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਿਵੇਂ ਕਿ ਸਾਰੀ ਦੁਨੀਆ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਡੇਰਾ ਸੱਚਾ ਸੌਦਾ ਦੇ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੇ ਜੋ 169 ਮਾਨਵਤਾ ਭਲਾਈ ਦੇ ਕਾਰਜ ਚਲਾ ਰੱਖੇ ਹਨ, ਜਿਸ ਵਿੱਚ ਕਿ ਵਿਧਵਾ ਨੂੰ ਮਕਾਨ ਬਣਾ ਕੇ ਦੇਣਾ, ਖੂਨਦਾਨ ਕਰਨਾ, ਬਲੱਡ ਡੋਨੇਟ ਕਰਨਾ ਜਾਂ ਗੁਰਦਾ ਦਾਨ ਕਰਨਾ, ਗਰੀਬ ਪਰਿਵਾਰ ਨੂੰ ਰਾਸ਼ਨ ਦੇਣਾ ਜਾਂ ਕਿੰਨਾਂ ਦੇ ਬੱਚੇ ਪੜ੍ਹ ਨਹੀਂ ਪਾ ਰਹੇ ਕਿਸੇ ਕਾਰਨ, ਕੋਈ ਮਤਲਬ ਪੈਸੇ ਦੀ ਆਰਥਿਕ ਤੌਰ ਤੇ ਤੰਗੀ ਹੋਣ ਕਾਰਨ, ਤਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਉਹਨਾਂ ਦੇ ਬੱਚਿਆਂ ਦੀ ਸਕੂਲਾਂ ਵਿੱਚ ਐਡਮਿਸ਼ਨ ਕਰਵਾ ਰਹੀ ਹੈ ਔਰ ਉਹਨਾਂ ਨੂੰ ਅੱਗੇ ਪੱਧਰ ਤੇ ਅੱਗੇ ਲਿਜਾ ਰਹੀ ਹੈ। ਇਹ ਸਾਰੇ ਕਾਰਜ ਜੋ ਡੇਰਾ ਸੱਚਾ ਸੌਦਾ ਦੀ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪ੍ਰੇਰਨਾ ਸਦਕਾ ਹੀ ਡੇਰਾ ਸੱਚਾ ਸੌਦਾ ਦੀ ਸਾਰੀ ਸਾਧ ਸੰਗਤ ਨਿਰੰਤਰ ਕਰ ਰਹੀ ਹੈ, ਜੋ ਅੱਜ ਵੀ ਪਿੰਡ ਮਲਕਜਾਦੇ ਵਿਖੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ, ਜ਼ਿੰਮੇਵਾਰਾਂ ਨੂੰ ਜਿਵੇਂ ਪਤਾ ਲੱਗਾ ਕਿ ਸਾਡੀ ਇੱਕ ਭੈਣ ਛੋਟੀ ਜੋ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਹੈ, ਉਹਨਾਂ ਦੀ ਸ਼ਾਦੀ ਰੱਖੀ ਗਈ ਹੈ, ਤਾਂ ਇਸ ਤਰ੍ਹਾਂ ਸਾਰੇ ਹੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਮੈਂਬਰ ਔਰ ਜੋ ਜ਼ਿੰਮੇਵਾਰ ਭੈਣਾਂ ਬਾਈ ਸਾਰੇ ਇੱਥੇ ਪਹੁੰਚੇ ਹਨ। ਤਾਂ ਉਹਨਾਂ ਨੇ ਇਸ ਪਰਿਵਾਰ ਦੀ ਆਪਦੀ ਦਸਾਂ ਨੌਵਾਂ ਦੀ ਕਿਰਤ ਕਮਾਈ ਵਿੱਚੋਂ ਆਪਣੀ ਦਸਵੰਧ, ਜੋ ਪੂਜਨੀਕ ਪਿਤਾ ਜੀ ਦੇ ਹਜ਼ੂਰ ਪਿਤਾ ਜੀ ਦੇ ਬਚਨਾਂ ਅਨੁਸਾਰ ਅਸੀਂ ਕੱਢਦੇ ਹਾਂ, ਤਾਂ ਉਸ ਦਸਵੰਧ ਵਿੱਚੋਂ ਅਸੀਂ ਇਸ ਪਰਿਵਾਰ ਦੀ ਮਦਦ ਕੀਤੀ ਹੈ ਔਰ ਅਸੀਂ ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਇਹ ਮੈਸੇਜ ਲਗਾਇਆ, ਜ਼ਿੰਮੇਵਾਰਾਂ ਨੇ ਮੈਸੇਜ ਲਗਾਇਆ ਔਰ ਅਸੀਂ ਆਪਦੀ ਨੇਕ ਕਮਾਈ ਵਿੱਚੋਂ ਔਰ ਪੂਜਨੀਕ ਹਜ਼ੂਰ ਪਿਤਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਇਨਸਾਨੀਅਤ ਦੇ ਰਸਤੇ ਤੇ ਚੱਲਣਾ ਸਿਖਾਇਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿਲਕੁਲ ਜੀ, ਇਨਸਾਨੀਅਤ ਦੇ ਰਸਤੇ ਤੇ ਚੱਲਣਾ ਸਿਖਾਇਆ ਤੇ ਉਸ ਮੁਹਿੰਮ ਤਹਿਤ ਹੀ ਅੱਜ ਇੱਥੇ ਪਹੁੰਚੇ ਨੇ। ਭੈਣ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਲਗਾਤਾਰ ਹੀ ਸੇਵਾ ਕਾਰਜ ਨਿਭਾਉਂਦੇ ਰਹਿੰਦੇ ਹੋ, ਅੱਜ ਫਿਰ ਪਹੁੰਚੇ ਹੋ, ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਸੀ, ਉਸ ਨੂੰ ਸਮਾਨ ਦੇਣ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਹ ਸਿੱਖਿਆ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਹਿੰਸਾ ਜੀ ਨੇ ਸਾਨੂੰ ਦੇ ਕੇ ਇਹਨਾਂ ਰਸਤਿਆਂ 'ਤੇ ਦਿਖਾਇਆ, ਚੰਗੇ ਪਾਸੇ ਲਗਾਇਆ। ਸਾਨੂੰ ਪਤਾ ਲੱਗਾ ਕਿ ਸਾਡੀ ਭੈਣ ਬਹੁਤ ਹੀ ਕਮਜ਼ੋਰ ਸੀ, ਇਸ ਕਰਕੇ ਉਹਦੀ ਸ਼ਾਦੀ ਦੇ 'ਤੇ ਸਾਨੂੰ ਪਤਾ ਲੱਗਾ ਅਤੇ ਅਸੀਂ ਸਾਰੀਆਂ ਭੈਣਾਂ ਬਾਈ ਨੇ ਰਲ ਕੇ ਜਾ ਕੇ ਇਹ ਸੇਵਾ ਕੀਤੀ ਅਤੇ ਅਸੀਂ ਸਤਿਗੁਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਰਸਤਾ ਦਿਖਾਇਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿਲਕੁਲ ਜੀ, ਰਸਤਾ ਦਿਖਾਇਆ ਤੇ ਮਾਨਵਤਾ ਭਲਾਈ ਦੇ ਕੰਮਾਂ ਤੇ ਨਿਰੰਤਰ ਅੱਗੇ ਸੇਵਾਦਾਰ ਚੱਲਦੇ ਹੋਏ ਨਜ਼ਰ ਆ ਰਹੇ ਨੇ। ਮਾਤਾ ਜੀ ਸਾਡੇ ਨਾਲ ਮੌਜੂਦ ਨੇ ਉਸ ਪਰਿਵਾਰ ਦੇ। ਮਾਤਾ ਜੀ, ਪ੍ਰੇਮੀ ਪਹੁੰਚ ਗਏ ਸੇਵਾ ਕਰਨ ਵਾਸਤੇ, ਕਿਵੇਂ ਦੇਖਦੇ ਹੋ ਇਹਨਾਂ ਪ੍ਰੇਮੀਆਂ ਦੀ ਸੇਵਾ ਨੂੰ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਨੂੰ ਵਧੀਆ ਲੱਗੇ ਨੇ ਪਰਿਵਾਰ, ਸਾਨੂੰ ਬਹੁਤ ਹੀ ਸਾਥ ਦਿੱਤਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੇਰੀ ਬੇਟੀ ਦੇ ਰੱਖਿਆ ਸੀ ਸ਼ਾਦੀ, ਸਾਨੂੰ ਬਹੁਤ ਹੀ ਪਰਿਵਾਰ ਨਾਲ ਸਾਨੂੰ ਸਾਥ ਦਿੱਤਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਹ ਜਿਹੜੀ ਸੇਵਾ ਹੈ, ਅਸੀਂ ਆਪਦੇ ਪਿਤਾ ਜੀ ਦੇ ਬਚਨਾਂ ਤੇ ਅਮਲ ਕਰਕੇ ਹੀ ਕਰਦੇ ਪਏ ਹਾਂ ਤੇ ਸੇਵਾ ਕਰਕੇ ਸਾਨੂੰ ਬਹੁਤ ਹੀ ਸਕੂਨ ਮਿਲਦਾ ਹੈ। ਅਸੀਂ ਆਪਦੇ ਪਿਤਾ ਜੀ ਦੇ ਬਚਨਾਂ ਦੇ ਉੱਤੇ ਚੱਲਦੇ ਪਏ ਹਾਂ। ਅੱਜ ਵੀ ਆਏ ਹਾਂ, ਜੋ ਕੁਛ ਕੀਤਾ ਹੈ ਸਤਿਗੁਰ ਨੇ ਕੀਤਾ ਹੈ, ਅਸੀਂ ਕੁਛ ਵੀ ਨਹੀਂ ਕੀਤਾ। ਅਸੀਂ ਆਪਦੇ ਸ਼ੁਕਰ ਕਰਨੇ ਹਾਂ, ਬਹੁਤ ਬਹੁਤ ਧੰਨਵਾਦ ਕਰਨੇ ਹਾਂ MSG ਦਾ।
ਬਿਲਕੁਲ ਜੀ, MSG doctor Gurmeet Ram Rahim Singh ji Insan, ਜਿਨ੍ਹਾਂ ਵੱਲੋਂ ਇਹ ਮੁਹਿੰਮ ਚਲਾਈ ਗਈ, ਉਸ ਦਾ ਧੰਨਵਾਦ ਕਰਦੇ ਹਾਂ। ਸਾਡੇ ਨਾਲ ਇਸ ਪਿੰਡ ਦੇ ਪਤਵੰਤੇ ਮੌਜੂਦ ਨੇ, ਬਾਈ ਜੀ ਮੌਜੂਦ ਨੇ। ਗੁਰਮੀਤ ਜੀ, ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਵੇਂ ਮੁਹਿੰਮ ਪਿੰਡ ਵਿੱਚ ਸੇਵਾ ਕਾਰਜ ਸੰਗਤ ਲੈ ਕੇ ਆਈ ਹੈ?
ਬਈ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਜੀ ਦੀ ਜੋ ਸ਼ਾਹ ਸਤਨਾਮ ਜੀ ਗ੍ਰੀਨੈਸ ਕਮੇਟੀ ਹੈ, ਉਹਨਾਂ ਨੇ ਬਹੁਤ ਹੀ ਸੇਵਾ ਕਮਾਈ ਕਰਕੇ ਜੋ ਇੱਥੇ ਸਮਾਨ, ਲੋੜੀਂਦਾ ਸਮਾਨ, ਜੋ ਇੱਕ ਬੇਟੀ ਦੀ ਸ਼ਾਦੀ ਹੈ ਤਾਂ ਉਹਨਾਂ ਨੇ ਸਮਾਨ ਦਿੱਤਾ ਹੈ, ਤਾਂ ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਪਿੰਡ ਨੂੰ ਬਹੁਤ ਖੁਸ਼ੀ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿਲਕੁਲ ਜੀ, ਖੁਸ਼ੀ ਹੁੰਦੀ ਜਦੋਂ ਸੇਵਾ ਕਾਰਜ ਰਲ ਮਿਲ ਕੇ ਸੰਗਤ ਕਰਦੀ। ਤੇ ਬਾਈ ਜੀ ਵੀ ਮੌਜੂਦ ਨੇ। ਬਾਈ ਜੀ, ਸੇਵਾ ਕਾਰਜਾਂ ਵਾਸਤੇ ਸੰਗਤ ਪਹੁੰਚੀ ਅੱਜ, ਤੁਸੀਂ ਇਸ ਪਿੰਡ ਦੇ ਹੋ, ਕਿਵੇਂ ਦੇਖਦੇ ਹੋ ਇਸ ਮੁਹਿੰਮ ਨੂੰ?
ਦੇਖੋ ਜੀ, ਅਸੀਂ ਜਿਹੜੇ ਵੀ ਆਪਣੇ ਡੇਰਾ ਪ੍ਰੇਮੀ ਆਪਣੇ ਕੋਲ ਪਹੁੰਚੇ ਨੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਪਿੰਡ ਦੀ ਬੱਚੀ ਸੀਗੀ, ਬਹੁਤ ਗਰੀਬ ਸੀਗੀ।
ਜੀ ਜੀ ਜੀ
ਉਹਨਾਂ ਦਾ ਸਹਿਯੋਗ ਦੇਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਬਿਲਕੁਲ ਜੀ, ਇਹ ਪਿੰਡ ਦੇ ਪਤਵੰਤੇ ਸੀਗੇ, ਇਸ ਪਿੰਡ ਦੇ ਮੌਜੂਦ ਸੀਗੇ ਤੇ ਹਰ ਇੱਕ ਵੱਲੋਂ ਉਸ ਪਰਮਪਿਤਾ ਪਰਮਾਤਮਾ ਦਾ ਧੰਨਵਾਦ ਕੀਤਾ ਜਾ ਰਿਹਾ, ਸ਼ਾਹ ਸਤਨਾਮ ਜੀ ਗ੍ਰੀਨ ਹਾਊਸ ਕਮੇਟੀ ਦਾ ਧੰਨਵਾਦ ਕੀਤਾ। ਅੱਗੇ ਵੀ ਇਸ ਤਰ੍ਹਾਂ ਦੇ ਸੇਵਾ ਕਾਰਜ ਜਾਰੀ ਰਹਿਣਗੇ। ਕੈਮਰਾਮੈਨ ਨਾਲ ਵਿਜੇ ਹਾਂਡਾ, ਸੱਚਕੋ ਨਿਊਜ਼, ਗੁਰੂ ਹਰਸਹਾਏ।